Gazetted, Non Gazetted SC BC Employees Federation ਜੋ ਹੈ, ਉਸ ਦੀ ਅੱਜ ਜੋ ਨਵੇਂ ਨਿਯੁਕਤੀਆਂ ਕੀਤੀਆਂ ਗਈਆਂ, ਜੋ ਪਿਛਲੀ ਇਕਾਈ ਨੂੰ ਭੰਗ ਕਰਕੇ, ਔਰ ਇਹਦੇ ਬਾਰੇ ਗੱਲ ਕਰਾਂਗੇ ਅਸੀਂ ਬਲਦੇਵ ਸਿੰਘ ਧੁੱਗਾ ਜੀ ਦੇ ਨਾਲ। ਕੀ ਕਹਿਣਾ ਹੈ ਉਹਨਾਂ ਦਾ, ਜੋ ਕਿ ਇਸ ਮੀਟਿੰਗ ਦੇ ਵਿੱਚ ਇਹ ਅਗਵਾਈ ਕਰ ਰਹੇ ਨੇ? ਇਹ ਕੀ ਕਹਿਣਾ ਜੀ ਤੁਹਾਡਾ?
ਅੱਜ ਦੀ ਸਾਡੀ ਮੀਟਿੰਗ ਜਿਹੜੀ ਸੀ, Gazetted Non Gazetted SC BC Employees Welfare Federation Punjab ਦੇ ਆਪਾਂ ਭੁੰਗਾ 1 ਤੇ ਭੁੰਗਾ 2 ਦੇ ਜਿਹੜੀਆਂ ਨਵੀਆਂ ਇਕਾਈਆਂ ਦੀ ਚੋਣ ਕੀਤੀ ਆ। ਪਹਿਲੀਆਂ ਇਕਾਈਆਂ ਨੂੰ ਭੰਗ ਕਰਕੇ ਅਸੀਂ ਨਵੇਂ ਸਾਥੀ ਜਿਹੜੇ ਆ ਸਮਾਜ ਦੇ ਸੇਵਾਦਾਰ ਲਾਏ ਆ। ਤੇ ਜਦੋਂ ਸਾਡੇ ਪੂਰੇ ਪੰਜਾਬ ਦੇ ਵਿੱਚ ਬਲਾਕਾਂ ਦੀਆਂ ਚੋਣਾਂ ਸੰਪੰਨ ਹੋ ਜਾਣਗੀਆਂ, ਉਸ ਤੋਂ ਬਾਅਦ ਸਾਡੀਆਂ ਜ਼ਿਲ੍ਹਾਵਾਰ ਚੋਣਾਂ ਸ਼ੁਰੂ ਹੋਣਗੀਆਂ। ਜ਼ਿਲ੍ਹੇਵਾਰ ਚੋਣਾਂ ਸੰਪੰਨ ਕਰਕੇ ਫਿਰ ਸਾਡੀ ਸਟੇਟ ਬਾਡੀ ਜਿਹੜੀ ਆ ਉਹ ਬਣਾਵਾਂਗੇ। ਤੇ ਸਟੇਟ ਬਾਡੀ ਨਵੀਂ ਬਣਾਉਣ ਤੋਂ ਬਾਅਦ ਜਿਹੜਾ ਸਾਡਾ ਅਧੂਰਾ ਪਿਆ ਪ੍ਰੋਗਰਾਮ ਆ, ਜੋ ਆਹ 24 ਦੇ ਵਿੱਚ ਐਲਾਨ ਕੀਤਾ ਹੋਇਆ ਪੰਜਾਬ ਸਰਕਾਰ ਦੇ ਵਿਰੁੱਧ ਕਿ ਜਿਹੜੇ ਸਾਡੇ ਲੰਬੇ ਸਮੇਂ ਤੋਂ ਸੰਵਿਧਾਨਕ ਮੰਗਾਂ ਨੂੰ ਅਣਗੌਲਿਆ ਕਰ ਰਹੀ ਹੈ, ਕਿ ਇੱਕ ਸਾਡੇ ਮੁਲਾਜ਼ਮਾਂ ਦੇ ਵਿਰੁੱਧ ਇੱਕ ਇੱਦਾਂ ਦਾ ਪੱਤਰ ਜਿਹੜਾ ਪਰਸੋਨਲ ਵਿਭਾਗ ਨੇ ਆਪਣੀ ਮਰਜ਼ੀ ਦੇ ਨਾਲ ਜਾਰੀ ਕੀਤਾ ਆ, 10 ਦਾ 14 ਦਾ ਪੱਤਰ ਆ ਉਹ, ਜਿਹਦੇ ਨਾਲ ਸਾਡੇ ਐਸਸੀ ਕਰਮਚਾਰੀ ਜਿਹੜੇ ਆ ਉਹ ਜਨਰਲ ਵਰਗ ਦੇ ਜਿਹੜੇ ਜੂਨੀਅਰ ਕਰਮਚਾਰੀ ਆ ਉਹਨਾਂ ਦੇ ਉਹ ਹੋਰ ਵੀ ਜਿਹੜੇ ਜੂਨੀਅਰ ਬਣਾਤੇ ਗਏ ਆ। ਹੈ ਐਸਸੀ ਵਰਗ ਦੇ ਕਰਮਚਾਰੀ ਸੀਨੀਅਰ ਹੈ, ਪਰ ਉਹਨਾਂ ਨੂੰ ਜੂਨੀਅਰ ਜਨਰਲ ਵਰਗ ਦੇ ਕਰਮਚਾਰੀਆਂ ਦੇ ਹੋਰ ਜੂਨੀਅਰ ਬਣਾ ਦਿੱਤਾ ਗਿਆ। ਤੇ ਇਹਦੇ ਨਾਲ ਐਸਸੀ ਕਰਮਚਾਰੀ ਹੈ ਜਿਹੜੇ ਆ ਉਹਨਾਂ ਦੀ ਪ੍ਰਮੋਸ਼ਨ ਜਿਹੜੀ ਆ ਫਰੀਜ਼ ਹੋ ਕੇ ਰਹਿ ਗਈ ਹੈ, ਜਿੰਨਾ ਚਿਰ 10 ਦਾ 14 ਦਾ ਪੱਤਰ ਜਿਹੜਾ ਰੱਦ ਨਹੀਂ ਹੁੰਦਾ। ਤੇ ਸਾਡੀ 85ਵੀਂ ਸੋਧ ਜਿਹੜੀ ਹੈ ਉਹ ਉਸੇ ਤਰ੍ਹਾਂ ਅਜੇ ਤੱਕ ਪੈਂਡਿੰਗ ਪਈ ਹੈ। ਸਰਕਾਰ ਉਹਦੇ ਸੰਬੰਧੀ ਵੀ ਕੋਈ ਫੈਸਲਾ ਨਹੀਂ ਲੈ ਰਹੀ। 85ਵੀਂ ਸੋਧ ਜਿਹੜੀ ਹੈ, ਜਿੰਨਾ ਚਿਰ 10 ਦਾ 14 ਦਾ ਪੱਤਰ ਜਿਹੜਾ ਰੱਦ ਨਹੀਂ ਹੁੰਦਾ, ਓਨਾ ਚਿਰ 85ਵੀਂ ਸੋਧ ਜਿਹੜੀ ਆ ਉਹ ਬਹਾਲ ਨਹੀਂ ਹੁੰਦੀ। ਤੇ ਜਦੋਂ 85ਵੀਂ ਸੋਧ ਬਹਾਲ ਹੋਣੀ ਹੈ ਤੇ ਉਦੋਂ ਹੀ ਸਾਡੀ ਰੋਸਟਰ ਪੁਆਇੰਟ ਦੇ ਅਨੁਸਾਰ ਨੁਕਤਿਆਂ ਦੇ ਉੱਤੇ ਸਾਡੇ ਜਿਹੜੇ ਕਰਮਚਾਰੀ ਹੈ ਜਾਂ ਸਾਡੇ ਅਧਿਕਾਰੀ ਜਿਹੜੇ ਆ ਉਹ ਨਿਯੁਕਤ ਹੋਣੇ ਆ, ਉਹਨਾਂ ਨੂੰ ਲਾਭ ਮਿਲਣਾ ਆ। ਤੇ ਸਾਡੀ ਪੰਜਾਬ ਸਰਕਾਰ ਨੂੰ ਪੁਰਜ਼ੋਰ ਸ਼ਬਦਾਂ ਦੇ ਵਿੱਚ ਅਪੀਲ ਹੈ ਕਿ ਜਥੇਬੰਦੀ ਜਿਹੜੀ ਆ ਉਹਨਾਂ ਨੇ ਪਹਿਲਾਂ ਵੀ ਸੰਘਰਸ਼ ਕੀਤਾ ਸੀ। ਪਿਛਲੇ ਮਹੀਨਿਆਂ ਦੇ ਵਿੱਚ, ਜਿਹੜਾ ਅਪ੍ਰੈਲ ਮਹੀਨੇ ਦੇ ਵਿੱਚ ਅਸੀਂ ਸੰਗਰੂਰ ਦੀ ਧਰਤੀ ਤੇ ਸੀਐਮ ਸ਼੍ਰੀ ਭਗਵੰਤ ਮਾਨ ਜੀ ਦੀ ਜਿਹੜੀ ਹੈ ਜਨਮ ਭੂਮੀ ਹੈ, ਉੱਥੇ ਅਸੀਂ ਸੰਘਰਸ਼ ਕਰਕੇ ਆਏ ਹਾਂ ਔਰ ਸਾਨੂੰ ਸਮਾਂ ਦਿੱਤਾ ਗਿਆ ਸੀ ਜਿਹੜਾ ਸੀਐਮ ਸਾਹਿਬ ਦੇ ਨਾਲ ਮਿਲਣ ਦਾ, ਪਰ ਸਾਨੂੰ ਸੂਬਾ ਸਬ ਕੈਬਨਿਟ ਕਮੇਟੀ ਦੇ ਚੇਅਰਮੈਨ ਹਰਪਾਲ ਸਿੰਘ ਚੀਮਾ, ਅਮਨ ਅਰੋੜਾ ਤੇ ਧਾਲੀਵਾਲ ਦੇ ਨਾਲ ਸਾਡੀ ਜਿਹੜੀ ਆ 27 ਜਥੇਬੰਦੀਆਂ ਦੀ ਮੀਟਿੰਗ ਹੋਈ ਹੈ ਤੇ ਉਹਦੇ ਵਿੱਚ ਜਿਹੜਾ ਹੈ ਚੀਮਾ ਸਾਹਿਬ ਤੇ ਸੂਬਾ ਕਮੇਟੀ ਦੇ ਮੈਂਬਰ ਆ, ਉਹਨਾਂ ਸਾਰਿਆਂ ਨੇ ਮੰਨਿਆ ਕਿ ਤੁਹਾਡੀਆਂ ਇਹ ਜਾਇਜ਼ ਮੰਗਾਂ ਆ। ਤੇ ਉਹਦੇ ਲਈ ਜਿਹੜਾ ਸੀ ਸਾਡੇ ਰਮੇਸ਼ ਕੁਮਾਰ ਗ੍ਰਾਂਟ, ਜਿਹੜੇ ਪ੍ਰਿੰਸੀਪਲ ਚੀਫ ਸੈਕਟਰੀ ਸਾਡੇ ਅਨੁਸੂਚਿਤ ਜਾਤੀ ਤੇ ਪਛੜੀ ਸ਼੍ਰੇਣੀਆਂ ਵਿਭਾਗ ਦੇ ਹੈਗੇ ਨੇ, ਉਹਨਾਂ ਨੇ ਇੱਕ ਰਿਪੋਰਟ ਤਿਆਰ ਕੀਤੀ ਆ ਜਿਹੜੀ ਸਾਡੇ ਸਮੂਹ ਐਸਸੀ ਸਮਾਜ ਦੇ ਹੱਕ ਵਿੱਚ ਆ। ਤੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਕਿ ਹਰਪਾਲ ਸਿੰਘ ਚੀਮਾ ਜਿਹੜੇ ਸੂਬਾ ਸਬ ਕਮੇਟੀ ਦੇ ਚੇਅਰਮੈਨ ਆ, ਉਹਨਾਂ ਦੇ ਕੋਲ ਪਹੁੰਚ ਚੁੱਕੀ ਹੈ ਤੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਜਲਦ ਤੋਂ ਜਲਦ ਉਹ ਕਮੇਟੀ ਨੂੰ ਜਿਹੜੀ ਰਿਪੋਰਟ ਆ ਉਹਨੂੰ ਲਾਗੂ ਕਰਕੇ ਸਮਾਜ ਨੂੰ ਰਾਹਤ ਦਿੱਤੀ ਜਾਵੇ, ਤਾਂ ਕਿ ਬਹੁਤ ਚਿਰਾਂ ਤੋਂ ਸਮਾਜ ਦੀਆਂ ਸੰਵਿਧਾਨਿਕ ਮੰਗਾਂ ਜਿਹੜੀਆਂ ਉਹ ਅਜੇ ਤੱਕ ਵੀ ਸਰਕਾਰ ਨੇ ਅਣਗੌਲੀਆਂ ਕੀਤੀਆਂ ਆ। ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪੰਜਾਬ ਦੇ ਵਿੱਚ ਚਾਰ ਬਾਈ ਇਲੈਕਸ਼ਨ ਹੈਗੇ ਆ, ਕਿਉਂਕਿ ਸਾਡਾ ਜਲੰਧਰ ਦੇ ਵਿੱਚ ਵੀ ਇਹਨਾਂ ਨੇ ਸੀਐਮ ਸਾਹਿਬ ਦੇ ਨਾਲ ਮੁਲਾਕਾਤ ਕਰਾਉਣ ਦਾ ਸਮਾਂ ਦਿੱਤਾ ਸੀ। ਇਹਨਾਂ ਦੇ ਜਿਹੜੇ ਧਰਮ ਪਤਨੀ ਆ ਮੈਡਮ ਡਾਕਟਰ ਗੁਰਪ੍ਰੀਤ ਕੌਰ, ਉਹਨਾਂ ਨਾਲ ਸਾਡੀ ਗੱਲ ਹੋਈ ਸੀ ਤੇ ਉਹਨਾਂ ਨੇ ਉਸੇ ਵੇਲੇ ਜਿਹੜੇ ਜੈਨ ਸਾਹਿਬ ਜਿਹੜੇ ਆ ਪ੍ਰਿੰਸੀਪਲ ਚੀਫ ਸੈਕਟਰੀ ਹੈਗੇ ਆ ਸੀਐਮ ਸਾਹਿਬ ਦੇ, ਉਹਨਾਂ ਨਾਲ ਸਾਡੀ ਮੀਟਿੰਗ ਦੀ ਡੇਟ ਅਨਾਉਂਸ ਕਰਾਉਣ ਦੀ ਗੱਲ ਕੀਤੀ ਸੀ, ਪਰ ਅਜੇ ਤੱਕ ਉਹ ਸਾਡੀ ਜਿਹੜੀ ਮੀਟਿੰਗ ਜਿਹੜੀ ਆ ਬੇਸਿੱਟਾ ਆ ਕਿ ਕੋਈ ਵੀ ਸਮਾਂ ਨਹੀਂ ਦਿੱਤਾ ਗਿਆ। ਤੇ ਜਿਹੜੇ ਚਾਰ ਬਾਈ ਇਲੈਕਸ਼ਨ ਆ, ਉਹਨਾਂ ਦੇ ਵਿੱਚ ਵੀ ਅਸੀਂ ਸਰਕਾਰ ਨੂੰ ਘੇਰਾਂਗੇ। ਜੇਕਰ ਸਾਨੂੰ ਉਹ ਸੀਐਮ ਸਾਹਿਬ ਨਾਲ ਸਮਾਂ ਲੈ ਕੇ ਦੇ ਦਿੰਦੇ ਆ ਤੇ ਜਿਹੜਾ 85ਵੀਂ ਸੋਧ ਨੂੰ ਬਹਾਲ ਕਰ ਦਿੰਦੇ ਆ, 10/10/14 ਦਾ ਪੱਤਰ ਰੱਦ ਹੋ ਜਾਂਦਾ ਤੇ ਉਹਦੇ ਨਾਲ ਸਾਡੇ ਸਮਾਜ ਨੂੰ ਬਹੁਤ ਵੱਡੀ ਰਾਹਤ ਮਿਲੇਗੀ। ਤੇ ਮੈਂ ਪੰਜਾਬ ਸਰਕਾਰ ਨੂੰ ਪੁਰਜ਼ੋਰ ਸ਼ਬਦਾਂ ਦੇ ਵਿੱਚ ਅਪੀਲ ਕਰਦਾ ਕਿ ਸਾਡੀਆਂ ਸੰਵਿਧਾਨਿਕ ਮੰਗਾਂ ਜਿਹੜੀਆਂ, ਇਹਨਾਂ ਵੱਲ ਧਿਆਨ ਦਿੱਤਾ ਜਾਵੇ। ਤੇ ਜਿੰਨੇ ਸਾਡੇ ਐਸਸੀ ਐਮਐਲਏ, ਐਮਪੀ ਹੈਗੇ ਆ, ਮੈਂ ਉਹਨਾਂ ਨੂੰ ਵੀ ਸਮਾਜ ਵੱਲੋਂ ਇਹ ਜਿਹੜੀ ਆ ਪੁਰਜ਼ੋਰ ਅਪੀਲ ਕਰਦਾ ਆ ਕਿ ਉਹ ਵੀ ਵਿਧਾਨ ਸਭਾ ਦੇ ਵਿੱਚ ਤੇ ਆਪਣੇ ਸੈਂਟਰ ਦੇ ਵਿੱਚ ਜਾ ਕੇ, ਜਿਹੜੀ ਹੈਗੀ ਆ ਲੋਕ ਸਭਾ ਹੈਗੀ ਆ, ਉੱਥੇ ਜਾ ਕੇ ਆਪਣੇ ਸਮਾਜ ਦੇ ਮੁੱਦੇ ਜ਼ਰੂਰ ਚੁੱਕਣ। ਐਵੇਂ ਮੂੰਹਾਂ ਦੇ ਵਿੱਚ ਘੁੰਗਣੀਆਂ ਨਾ ਪਾ ਕੇ ਬੈਠਣ। ਸਮਾਜ ਨੇ ਨੁਮਾਇੰਦੇ ਚੁਣੇ ਆ ਤੇ ਸਮਾਜ ਉਹਨਾਂ ਤੋਂ ਆਸ ਰੱਖਦਾ ਵੀ ਤੁਹਾਨੂੰ ਕਾਹਦੇ ਲਈ ਨੋਮੀਨੇਟ ਕੀਤਾ ਗਿਆ ਆ। ਤੇ ਉਹ ਜਿਹੜੇ ਹੈਗੇ ਆ, ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਆ ਕਿ ਉਹ ਵੀ ਸੰਵਿਧਾਨਕ ਮੰਗਾਂ ਮਨਵਾਉਣ ਦੇ ਲਈ ਪੰਜਾਬ ਸਰਕਾਰ ਤੇ ਜ਼ਰੂਰ ਦਬਾਅ ਪਾਉਣ ਤੇ ਜਿੰਨੇ ਸਾਡੇ ਐਮਪੀ ਹੈਗੇ ਆ, ਉਹ ਲੋਕ ਸਭਾ ਦੇ ਵਿੱਚ ਜਿਹੜੇ ਪੀਐਮ ਹੈਗੇ ਆ ਨਰਿੰਦਰ ਮੋਦੀ ਜੀ ਆ, ਉਹਨਾਂ ਤੇ ਦਬਾਅ ਪਾਉਣ ਤਾਂ ਕਿ ਪੂਰੇ ਭਾਰਤ ਦੇ ਵਿੱਚ ਜੋ ਐਸਸੀ ਲੋਕਾਂ ਨਾਲ ਅਨਿਆਂ ਹੋ ਰਿਹਾ, ਉਹ ਨਿਆਂ ਹੋ ਸਕੇ। ਧੰਨਵਾਦ।